ਆਪਣੇ ਗੁਰਪ੍ਰੀਤ ਗੋਗੀ ਜੀ ਜਿਹੜਾ ਉਹਨਾਂ ਦਾ ਜਦੋਂ ਇੱਥੋਂ ਇਹਨਾਂ ਨੂੰ ਲੈ ਕੇ ਗਏ ਆ ਤਾਂ ਹਸਪੀਟਲ ਜਿਹੜੇ ਬ੍ਰੌਡ ਡੈਡ ਡਿਕਲੇਅਰ ਕੀਤਾ ਗਿਆ, ਤਾਂ ਉਹਨਾਂ ਦੀ ਜਿਹੜੀ ਡੈੱਡ ਬੋਡੀ ਹੈ ਉਹ ਡੀਐਮਸੀ ਹਸਪੀਟਲ ਮੋਰਚਰੀ 'ਚ ਰਖਾਈ ਗਈ ਹੈ। ਸਵੇਰੇ ਅਸੀਂ ਉਹਨਾਂ ਦਾ ਪੋਸਟਮਾਰਟਮ ਕਰਾਵਾਂਗੇ, ਬਟ ਜੋ ਸੀਨ ਆਫ ਕ੍ਰਾਈਮ ਵੀ ਅਸੀਂ ਦੇਖਿਆ ਤਾਂ ਫੈਮਿਲੀ ਦੇ ਦੱਸਣ ਮੁਤਾਬਿਕ ਜਿਹੜੇ ਉਹਨਾਂ ਦੇ ਉੱਥੇ ਕਿਚਨ 'ਚ ਕੰਮ ਕਰਦਾ ਵੀ ਉਹ ਵੈਪਨ ਜਿਹੜਾ ਐਕਸੀਡੈਂਟਲ ਫਾਇਰ ਜਿਹੜਾ ਇੱਕੋ ਫਾਇਰ ਹੋਇਆ ਜੋ ਉਹਨਾਂ ਦੇ ਸਿਰ ਦੇ ਵਿੱਚ ਜਿਹੜੀ ਗੋਲੀ ਲੱਗੀ ਹੈ ਗੋਲੀ, ਤਾਂ ਉਹਦੇ ਨਾਲ ਉਹਨਾਂ ਦਾ ਜਿਹੜਾ ਇਹ ਹੋਇਆ।
ਕੰਨਪੱਟੀ
ਬਾਕੀ ਕਾਜ਼ ਆਫ ਡੈਥ ਔਰ ਸਾਰਾ ਜਿਹੜਾ ਸਵੇਰੇ ਪੋਸਟਮਾਰਟਮ ਕਲੀਅਰ ਹੋ ਜਾਊ।
ਜੀ।
ਸਰ, ਸਮੇਂ ਕੀ ਸੀ ਗੋਲੀ ਗੋਲੀ ਚੱਲੀ ਹੈ, ਸਮੇਂ ਕੀ
ਹਾਂਜੀ,
ਟਾਈਮ ਕੀ ਸੀਗਾ ਸਮੇਂ?
ਤਕਰੀਬਨ ਸਾਢੇ ਕੁ ਗਿਆਰਾਂ ਵਜੇ ਦਾ ਜੋ ਦੱਸ ਰਹੇ ਆ ਵੀ ਇਹ ਟਾਈਮ ਸੀ।
ਠੀਕ ਹੈ। ਤੇ ਸਰ ਹੁਣ ਕੋਈ ਅਹ, ਘਰ ਦੇ ਵਿੱਚ ਕਿਸ ਤਰੀਕੇ ਦੇ ਕੋਈ ਉਹ, ਅਹ, ਜਿਸ ਤਰੀਕੇ ਨਾਲ ਮਤਲਬ ਕਿ ਕਿਹਾ ਜਾ ਰਿਹਾ ਹੈ ਕਿ ਡਿਪਰੈਸ਼ਨ 'ਚ ਸੀ ਕੁਛ?
ਗੋਲੀ ਲੱਗੀ ਕਿਹੜੀ ਸਾਈਡ ਹੈ?
ਨਹੀਂ, ਦੇਖੋ ਕੋਈ ਐਸੀ ਗੱਲ ਜਿਹੜੀ ਹਜੇ ਤੱਕ ਦੇਖਣ 'ਚ ਕੋਈ ਐਸੀ ਗੱਲ ਨਹੀਂ ਆਈ, ਬਟ ਉਹ ਆਪਣੇ ਰੂਮ 'ਚ ਸੀ, ਰੂਟੀਨ ਦੀ ਤਰ੍ਹਾਂ ਖਾਣਾ ਖਾਇਆ, ਜੋ ਉਹਨਾਂ ਰੂਟੀਨ ਸੀ ਉਸ ਤਰੀਕੇ ਨਾਲ ਹੀ ਸੀ, ਕੋਈ ਅਲੱਗ ਗੱਲ ਨਹੀਂ ਸੀ। ਬਟ ਉਹ ਜਿਹੜਾ ਐਕਸੀਡੈਂਟਲ ਦੱਸਣ ਮੁਤਾਬਿਕ ਜਿਹੜਾ ਐਕਸੀਡੈਂਟਲ ਫਾਇਰ ਹੋਣ ਦੇ ਨਾਲ ਜਿਹੜਾ ਉਹਨਾਂ ਦਾ
ਹਾਦਸਾ ਜਾਂ ਫਿਰ ਸਾਜ਼ਿਸ਼, ਇਹ ਉਹ ਦੋ ਸ਼ਬਦ ਨੇ ਜਿਨ੍ਹਾਂ ਦੇ ਵਿੱਚ ਇਸ ਸਮੇਂ ਲੁਧਿਆਣਾ ਵਾਸੀ, ਖਾਸ ਕਰਕੇ MLA Gurpreet Singh Gogi ਦੇ ਕਰੀਬੀ, ਉਹਨਾਂ ਦੇ ਵੋਟਰ ਤੇ ਸਪੋਰਟਰ ਉਲਝੇ ਹੋਏ ਨੇ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Unlimited Gyan ਤੇ। ਜਿਵੇਂ ਕਿ ਤੁਸੀਂ ਸਾਰੇ ਜਾਣ ਗਏ ਹੋਵੋਗੇ ਕਿ ਅੱਜ ਅਜਿਹੀ ਦੁਰਘਟਨਾ punjab ਦੇ ਵਿੱਚ ਵਾਪਰੀ ਹੈ, ਜਿੱਥੇ ਕਿ ਲੁਧਿਆਣਾ ਤੋਂ ਐਮਐਲਏ, ਆਮ ਆਦਮੀ ਪਾਰਟੀ ਦੇ MLA Gurpreet Singh Gogi, ਜੋ ਕਿ ਅਕਸਰ ਸੁਰਖੀਆਂ ਦੇ ਵਿੱਚ ਵੀ ਰਹਿੰਦੇ ਸਨ ਆਪਣੇ ਹਲਕੇ ਦੇ ਵਿੱਚ ਕੀਤੇ ਜਾਣ ਵਾਲੇ ਕੰਮਾਂ ਦੇ ਕਰਕੇ ਜਾਂ ਫਿਰ ਸੋਸ਼ਲ ਮੀਡੀਆ ਤੇ ਹਰ ਇੱਕ ਜਾਣਕਾਰੀ ਮੁਹੱਈਆ ਕਰਵਾਉਣ ਕਰਕੇ, ਪਰ ਰਾਤੀ ਅਚਾਨਕ ਕੁਝ ਅਜਿਹਾ ਹੋਇਆ ਕਿ ਜਿਸ ਨੇ ਹਰ ਇੱਕ ਨੂੰ ਹੈਰਾਨ ਕਰਕੇ ਰੱਖ ਦਿੱਤਾ, ਕਿਉਂਕਿ MLA Gurpreet Singh Gogi ਦੇ ਪਹਿਲਾਂ ਇਹ ਖਬਰਾਂ ਆਈਆਂ ਕਿ ਉਹ ਸੀਰੀਅਸ ਹਨ, ਗੰਭੀਰ ਬਿਮਾਰ ਹਨ, ਜਿਸ ਤੋਂ ਬਾਅਦ ਉਹਨਾਂ ਨੂੰ ਡੀਐਮਸੀ ਲਿਜਾਇਆ ਗਿਆ, ਜਿੱਥੇ ਕਿ ਮੀਡੀਆ ਵੀ ਪਹੁੰਚਿਆ ਤੇ ਬਾਅਦ ਦੇ ਵਿੱਚ ਖਬਰ ਆਈ ਕਿ ਉਹਨਾਂ ਦੀ ਡੈਥ ਹੋ ਗਈ ਹੈ। ਤੇ ਉਸ ਤੋਂ ਬਾਅਦ ਪਹਿਲਾਂ ਆਇਆ ਕਿ ਸ਼ਾਇਦ ਕੁਝ ਉਹਨਾਂ ਦੇ ਨਾਲ ਅਜਿਹਾ ਹੋਇਆ ਹੈ ਕਿ ਜਿਸ ਦੇ ਕਰਕੇ ਉਹਨਾਂ ਦੀ ਜੋ ਸੁਭਾਵਿਕ ਮੌਤ ਹੁੰਦੀ ਹੈ ਉਹ ਹੋਈ ਹੈ, ਪਰ ਹੌਲੀ ਹੌਲੀ ਇਹ ਖਬਰਾਂ ਸਾਹਮਣੇ ਆਈਆਂ ਕਿ MLA Gurpreet Singh Gogi ਦੀ ਆਪਣੀ ਹੀ ਲਾਇਸੈਂਸੀ ਰਿਵਾਲਵਰ ਤੋਂ ਗੋਲੀ ਚੱਲਣ ਦੇ ਕਰਕੇ ਮੌਤ ਹੋਈ ਹੈ। ਹੁਣ ਹਰ ਇੱਕ ਜੋ ਕਿ ਗੁਰਪ੍ਰੀਤ ਸਿੰਘ ਗੋਗੀ ਨੂੰ ਜਾਣਦਾ ਹੈ ਜਾਂ ਫਿਰ ਰਾਜਨੀਤੀ ਸਮਝ ਰੱਖਦਾ ਜਾਂ ਫਿਰ punjab ਦਾ ਰਹਿਣ ਵਾਲਾ ਹੈ, ਜਦੋਂ ਵੀ ਉਸਨੇ ਇਹ ਖਬਰ ਸੁਣੀ ਕਿ ਉਹਨਾਂ ਦੀ ਲਾਇਸੈਂਸੀ ਰਿਵਾਲਵਰ ਦੇ ਨਾਲ ਉਹਨਾਂ ਦੀ ਮੌਤ ਹੋਈ ਹੈ, ਤਾਂ ਹਰ ਕੋਈ ਇਹ ਸੋਚਣ ਲੱਗ ਪਿਆ ਕਿ ਇਹ ਕਤਲ ਹੈ ਜਾਂ ਫਿਰ ਸਾਜ਼ਿਸ਼। ਹਾਲਾਂਕਿ ਪੁਲਿਸ ਨੇ ਜੋ ਪਹਿਲਾ ਬਿਆਨ ਦਿੱਤਾ ਉਸ ਦੇ ਵਿੱਚ ਉਹਨਾਂ ਨੇ ਸਾਫ਼ ਕਰ ਦਿੱਤਾ ਹੈ ਕਿ ਪਹਿਲੀ ਇਨਵੈਸਟੀਗੇਸ਼ਨ ਤੋਂ ਪਹਿਲੀ ਵਾਰ ਦੇਖਣ ਤੋਂ ਇਹੀ ਲੱਗ ਰਿਹਾ ਹੈ ਕਿ ਜਿਵੇਂ ਇਹ ਗੋਲੀ ਅਚਾਨਕ ਜਾਂ ਫਿਰ ਗਲਤੀ ਦੇ ਨਾਲ ਚੱਲੀ ਗਈ ਹੋਵੇ। ਹਾਲਾਂਕਿ ਇਨਵੈਸਟੀਗੇਸ਼ਨ ਦਾ ਮਾਮਲਾ ਹੈ ਤੇ ਬਹੁਤ ਸਾਰੀਆਂ ਗੱਲਾਂ ਅਜਿਹੀਆਂ ਵੀ ਹਨ ਜਿਹੜੀਆਂ ਕਿ ਉਹ ਹਲੇ ਨਹੀਂ ਡਿਸਕਲੋਜ਼ ਕਰ ਸਕਦੇ, ਕਿਉਂਕਿ ਕੇਸ ਦੇ ਵਿੱਚ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਸਾਰੀ ਜੋ ਗੱਲਬਾਤ ਹੋਈ ਹੈ, ਕਿਉਂ ਤੇ ਕਿਵੇਂ ਹੋਇਆ, ਉਹ ਸਾਰਾ ਕੁਝ ਦੱਸਿਆ ਜਾਵੇਗਾ। ਪਰ ਉੱਥੇ ਹੀ ਇਸ ਸਮੇਂ ਗੁਰਪ੍ਰੀਤ ਸਿੰਘ ਗੋਗੀ ਦੇ ਵੋਟਰ ਸਪੋਰਟਰ, ਉਹਨਾਂ ਨੂੰ ਜਾਣਨ ਵਾਲੇ ਇਸ ਗੱਲ ਦੀ ਕਸ਼ਮਕਸ਼ ਦੇ ਵਿੱਚ ਹਨ ਕਿ ਆਖਿਰ ਇਹ ਕਤਲ ਹੈ ਜਾਂ ਫਿਰ ਸਾਜ਼ਿਸ਼। ਤੇ ਉੱਥੇ ਹੀ ਇਸ ਸਭ ਦੇ ਵਿਚਕਾਰ ਗੁਰਪ੍ਰੀਤ ਸਿੰਘ ਗੋਗੀ ਦੀ ਇੱਕ ਕਤਲ ਤੋਂ ਪਹਿਲਾਂ ਦੀ ਵੀਡੀਓ ਵਾਇਰਲ ਹੋ ਰਹੀ ਹੈ, ਜੋ ਕਿ ਉਹਨਾਂ ਨੇ ਲੰਘੇ ਕੱਲ੍ਹ ਹੀ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ। ਤੇ ਉਹਨਾਂ ਦੇ ਕਰੀਬੀਆਂ ਦਾ ਤਾਂ ਇੱਥੋਂ ਤੱਕ ਕਹਿਣਾ ਹੈ ਕਿ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਕਾਫੀ ਜ਼ਿਆਦਾ ਹਿੰਟ ਮਿਲ ਸਕਦੇ ਨੇ, ਕਿਉਂਕਿ ਗੁਰਪ੍ਰੀਤ ਸਿੰਘ ਗੋਗੀ ਜੋ ਕਿ ਹਮੇਸ਼ਾ ਬੇਬਾਕ ਹੋ ਕੇ ਬੋਲਦੇ ਸਨ ਤੇ ਉਹਨਾਂ ਦੇ ਕਰੀਬੀਆਂ ਦਾ ਕਹਿਣਾ ਹੈ ਕਿ ਗੁਰਪ੍ਰੀਤ ਸਿੰਘ ਗੋਗੀ ਦੇ ਨਾਲ ਕੋਈ ਸਾਜ਼ਿਸ਼ ਵੀ ਹੋ ਸਕਦੀ ਹੈ ਤੇ ਪੁਲਿਸ ਨੂੰ ਇਨਵੈਸਟੀਗੇਸ਼ਨ ਕਰਨੀ ਚਾਹੀਦੀ ਹੈ। ਸੋ ਆਓ ਉਹ ਵੀ ਵੀਡੀਓ ਦੇਖਦੇ ਹਾਂ ਜੋ ਕਿ ਉਹਨਾਂ ਨੇ ਆਪਣੀ ਮੌਤ ਦੇ ਇਹ ਇੱਕ ਦਿਨ ਪਹਿਲਾਂ ਹੀ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ, ਯਾਨੀ ਕਿ ਕੱਲ੍ਹ ਰਾਤੀ ਉਹਨਾਂ ਦੀ ਮੌਤ ਹੋਈ ਹੈ ਤੇ ਕੱਲ੍ਹ ਹੀ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਸੀ। ਉਹਨਾਂ ਦੀ ਮੌਤ ਤੋਂ ਪਹਿਲਾਂ ਦੀ ਇਹ ਵੀਡੀਓ ਹੈ, ਪ੍ਰੈਸ ਕਾਨਫਰੰਸ ਹੈ। ਤੇ ਉਹਨਾਂ ਦੇ ਕਾਫੀ ਕਰੀਬੀਆਂ ਦਾ ਤਾਂ ਇਹ ਵੀ ਕਹਿਣਾ ਹੈ, ਜਿਨ੍ਹਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਕਤਲ ਹੋਇਆ ਤੇ ਹਾਲਾਂਕਿ ਇਹ ਇਨਵੈਸਟੀਗੇਸ਼ਨ ਦਾ ਮਾਮਲਾ ਹੈ, ਪੁਲਿਸ ਇਨਵੈਸਟੀਗੇਸ਼ਨ ਦੇ ਵਿੱਚ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਹੀ ਜਾਵੇਗਾ, ਪਰ ਜੋ ਵੀਡੀਓ ਵਾਇਰਲ ਹੋ ਰਹੀ ਹੈ ਉਹ ਤੁਸੀਂ ਵੀ ਦੇਖ ਲਓ।
ਦੇਖੋ, ਗੱਲ ਇਹ ਆ, ਜਿਹੜੇ ਵੀ ਮੰਤਰੀ ਸਾਹਿਬ ਆਏ ਆ, ਪਹਿਲੀ ਗੱਲ ਤਾਂ ਉਹਨਾਂ ਨੂੰ ਇਹ ਸੋਚਣਾ ਚਾਹੀਦਾ ਵੀ ਫਿਕਰਮੰਦ punjab ਦੇ ਅਸੀਂ ਲੋਕ ਹੈਗੇ ਆ, ਜਿਨ੍ਹਾਂ ਨੇ ਹੈਵੀ ਮੈਂਡੇਟ ਦੇ ਕੇ punjab ਦੇ ਲੋਕਾਂ ਨੇ ਸਾਨੂੰ ਚੁਰਾਨਵੇਂ ਪਚਾਨਵੇਂ ਐਮ ਐਲ ਏ ਸਾਨੂੰ ਦਿੱਤੇ ਨੇ। ਵਿਧਾਨ ਸਾਡੀਆਂ ਦੋ ਤਾਂ ਤੁਹਾਨੂੰ ਪਤਾ ਹੁਣ ਜਿਮਨੀ ਚੋਣਾਂ 'ਚ ਹੀ ਆਏ ਨੇ ਐਮ ਐਲ ਏ, ਤੇ ਬਾਕੀ ਬਾਨਵੇਂ ਪਹਿਲਾਂ ਸੀ, ਚੁਰਾਨਵੇਂ। ਔਰ ਅਸੀਂ ਨਸ਼ੇ ਦੇ ਉੱਤੇ ਪਹਿਲੇ ਬਹੁਤ ਵੱਡੇ ਕੰਮ ਕਰ ਰਹੇ। ਮਾਨ ਸਾਹਿਬ ਨੇ ਪਿੱਛੇ ਤੁਸੀਂ ਦੇਖਿਆ ਦਰਬਾਰ ਸਾਹਿਬ ਦੇ ਬਾਹਰ ਵੀ ਨੌਜਵਾਨਾਂ ਨੂੰ ਬੁਲਾ ਕੇ ਨਸ਼ੇ ਦੇ ਖਿਲਾਫ ਸਹੁੰ ਚੁਕਾਈ ਆ ਵੀ ਨਹੀਂ ਬੱਚਿਓ, ਬਿਲਕੁਲ ਇਹ ਚੀਜ਼ ਤੋਂ ਆਪਾਂ ਵਾਂਝੇ ਪਰੇ ਰਹੋ ਤਾਂ ਕਿ ਆਪਾਂ ਆਪਣਾ ਫਿਊਚਰ ਖਰਾਬ ਨਹੀਂ ਕਰਨਾ। ਪਰ ਇਹ ਇੱਕ ਆਪਣੀ ਇੱਕ ਪੋਲੀਟਿਕ ਪੋਲਿਟਿਕਸ ਨੂੰ ਚਮਕਾਉਣ ਵਾਸਤੇ ਆ ਸਾਡੇ punjab 'ਚ ਇਹ ਦਖਲਅੰਦਾਜ਼ੀ ਕਰਨ ਲੱਗੇ ਆ। ਇਹਨਾਂ ਨੂੰ ਇਹ ਪੁੱਛੋ ਪਹਿਲਾਂ, punjab ਦੇ ਜਿਹੜੇ ਹੱਕ ਸੀਗੇ, ਸਾਡਾ ਆਰ ਡੀ ਐਫ ਹੈ, ਉਹ ਅਜੇ ਤੱਕ ਕਿਉਂ ਨਹੀਂ ਦਿੱਤਾ? ਸਾਡੇ ਕਿਸਾਨ ਉੱਥੇ ਬੈਠੇ ਨੇ ਐਡੇ ਠੰਡ ਦੇ ਵਿੱਚ। ਡੱਲੇਵਾਲ ਸਾਹਿਬ ਦੇਖੋ, ਅੱਜ ਉਹ ਬਿਲਕੁਲ ਚੁਤਾਲੀਵੇਂ ਪੰਤਾਲੀਵੇਂ ਦਿਨ ਦੇ ਮਰਨ ਵਰਤ ਦੇ ਉੱਤੇ ਬੈਠੇ ਨੇ। ਤੇ ਕੀ ਇਹਨਾਂ ਨੂੰ ਉਹਨਾਂ ਜਿਹੜੇ ਅੰਨਦਾਤਾ ਨੇ punjab ਦੇ, ਕੀ ਇਹਨਾਂ ਨੂੰ ਉਹਨਾਂ ਬਾਰੇ ਕੋਈ ਫਿਕਰ ਨਹੀਂ? ਤੇ ਕੀ ਇਹਨਾਂ ਨੂੰ ਲਾਅ ਐਂਡ ਆਰਡਰ ਬਾਰੇ ਇਹ ਗੱਲਾਂ ਕਰਦੇ ਨੇ? ਅੱਜ ਸਾਡੇ ਬੀ ਐਸ ਐਫ ਦੀ ਜੋ ਇੱਕ ਇੱਕ ਉੱਚ ਸ਼੍ਰੇਣੀ ਦੀ ਸਾਡੀ ਫੋਰਸ ਹੈ ਬੀ ਐਸ ਐਫ, ਜਿਹਦੇ ਕਰਕੇ ਸਾਡਾ ਪੂਰਾ ਦੇਸ਼ ਰਾਤ ਨੂੰ ਚੈਨ ਦੀ ਨੀਂਦ ਸੌਂਦਾ, ਔਰ ਸਾਡੇ ਜਵਾਨ ਬਰਫ਼ ਦੇ ਵਿੱਚ, ਗਰਮੀ ਦੇ ਵਿੱਚ, ਝੱਖੜ ਦੇ ਵਿੱਚ ਇਹ ਬਾਰਡਰਾਂ ਤੇ ਖੜ੍ਹ ਕੇ ਸਾਡੇ ਜੀਵਨਾਂ ਦੀ ਰੱਖਿਆ ਕਰਦੇ, ਸਾਡੇ ਦੇਸ਼ ਦੀ ਰੱਖਿਆ ਕਰਦੇ ਆ। ਅਜੇ ਆਪਣੀਆਂ ਫੋਰਸਿਸ ਦੇ ਉੱਤੇ ਇਹ ਉਂਗਲੀ ਚੱਕਣੀ ਇਹਨਾਂ ਵਾਸਤੇ ਕੋਈ ਜ਼ਿਆਦਾ ਅੱਛੀ ਗੱਲ ਨਹੀਂ, ਸ਼ਰਮਨਾਕ ਗੱਲ ਆ ਵੀ ਇੱਕ ਐਡੀ ਵੱਡੀ ਪਦਵੀ ਤੇ ਤੁਸੀਂ, ਤੁਹਾਨੂੰ ਸੈਂਟਰ ਦਾ ਵਜ਼ੀਰ ਬਣਾਇਆ ਕੈਬਨਿਟ ਦਾ, ਤੇ ਤੁਸੀਂ ਸਾਡੇ ਜਵਾਨਾਂ ਬਾਰੇ ਇਸ ਤਰ੍ਹਾਂ ਦੀ ਤੁਸੀਂ ਬੇਤੁਕਾ ਜਿਹੜੀਆਂ ਬਿਆਨਬਾਜ਼ੀ ਕਰਦੇ ਹੋ, ਇਹ ਇੱਕ ਮਤਲਬ ਬੜੀ ਗਲਤ ਗੱਲ ਹੈਗੀ ਆ। ਇਹਨੂੰ ਅਸੀਂ ਨਿੰਦਾ ਕਰਦੇ ਹਾਂ ਇਸ ਚੀਜ਼ ਦੀ। ਉਹਦੇ ਨਾਲ ਨਾਲ ਜਿੰਨੇ ਤਕਰੀਬਨ ਸੱਤਰ ਤੋਂ ਅੱਸੀ ਪਰਸੈਂਟ ਅਸੀਂ ਨਸ਼ਾ ਖਤਮ, ਅੱਗੇ ਤੁਸੀਂ ਦੇਖੋ ਰੋਜ਼ ਟੀ ਵੀ ਚੱਲਦਾ ਸੀ, ਇੱਕ ਨੌਜਵਾਨ ਨਸ਼ੇ ਦੀ ਭੇਟ ਉੱਥੇ ਚੜ੍ਹ ਕੇ ਚਲੇ, ਇੱਕ ਅੱਜ ਦੱਸੋ ਕਿੱਥੇ ਖਬਰਾਂ 'ਚ ਨੇ। ਜੇ ਅਸੀਂ ਨਸ਼ੇ ਦੀ ਰੋਕ ਪਾਈ ਆ, ਹੁਣ ਜਿਹੜਾ ਪੁਰਾਣਾ ਕੋਡ ਪੁਰਾਣੀ ਪਾਰਟੀਆਂ ਨੇ ਦਿੱਤਾ ਹੋਇਆ ਤੇ ਅਸੀਂ ਉਹਨੂੰ ਲੱਗੇ ਹੋਏ ਆ ਸਾਫ਼ ਕਰਨ। ਅਸੀਂ ਨਹੀਂ ਨਸ਼ਾ ਲੈ ਲੈ ਕੇ ਆਏ, ਅਸੀਂ ਤਾਂ ਨਸ਼ੇ ਨੂੰ ਸਾਫ਼ ਕਰਨ ਲੱਗੇ ਹਾਂ। ਬਾਕੀ ਜਿਹੜੀ ਇਹਨਾਂ ਨੇ ਕੱਲ੍ਹ ਕੋਈ ਫੇਕ ਜਿਹੀ ਰੈਲੀ ਕੱਢਣੀ ਚਾਹੁੰਦੇ ਆ, ਬੇਝਿਜਕ ਹੋ ਕੇ ਕੱਢ ਲੈਣ। ਲੋਕਾਂ ਨੇ ਤਾਂ ਪਹਿਲਾਂ ਹੀ ਇਹਨਾਂ ਨੂੰ ਫਤਵੇ ਦਿੱਤੇ ਹੀ ਹੋਏ ਨੇ। ਹੁਣ ਕਾਰਪੋਰੇਸ਼ਨ ਦੇ ਇਲੈਕਸ਼ਨ ਵੀ ਦੇਖ ਲਓ ਤੇ ਕਿੰਨੇ ਕਿੰਨਾਂ ਦੇ ਐਮ ਸੀ ਆਏ ਨੇ ਤੇ ਕਿੰਨੇ ਕੁ ਇਹਨਾਂ ਦੇ ਐਮ ਐਲ ਏ ਆਏ ਨੇ ਤੇ ਕਿੰਨੇ ਕੁ ਐਮ ਪੀ ਆਏ ਨੇ ਤੇ punjab 'ਚ। ਤੇ ਕਹਿਣ ਦਾ ਮਤਲਬ punjab ਦੇ ਲੋਕ ਇਹਨਾਂ ਨੂੰ ਮੂੰਹ ਨਹੀਂ ਲਾਉਂਦੇ, ਕਿਉਂਕਿ ਇਹ ਸਾਡੇ punjab ਦੇ ਇੱਕ ਤਰ੍ਹਾਂ ਦਾ ਮੈਂ ਕਹੂੰਗਾ ਵੀ ਬਿਲਕੁਲ ਸਾਡੇ ਹਮਾਇਤੀ ਨਹੀਂ ਹੈਗੇ punjab ਦੇ ਲੋਕਾਂ ਵਾਸਤੇ। ਕਿਉਂਕਿ punjab ਦੇ ਸਾਡੇ ਤੁਸੀਂ ਦੇਖੋ ਲੋਕ ਭਾਵੇਂ ਅਗਨੀਵੀਰ ਲਾ ਲਓ, ਇੱਕ ਨੌਜਵਾਨਾਂ ਦੇ ਇਹਨਾਂ ਨੇ ਮਨੋਬਲ ਤੋੜਿਆ ਔਰ ਇੱਕ ਅਠਾਰਾਂ ਸਾਲ ਦੇ ਉੱਨੀ ਸਾਲ ਦੇ ਬੱਚੇ ਨੂੰ ਭਰਤੀ ਕਰਕੇ ਬਾਈ ਸਾਲ ਦੇ ਨੂੰ ਕਹਿੰਦੇ ਤੂੰ ਜਾ ਕਰ। ਤੇ ਇਹ ਇਹ ਸਾਡੇ ਫਿਕਰਮੰਦ ਕਿੱਥੇ ਹੋ ਸਕਦੇ ਆ? ਇਸ ਕਰਕੇ ਬਿਲਕੁਲ ਜੋ ਇਹਨਾਂ ਨੇ ਅੱਜ ਇਹ ਬਿਆਨਬਾਜ਼ੀ ਸਾਡੇ punjab ਦੇ ਜ਼ਖਮ ਜਿਹੜੇ ਲੋਕਾਂ ਦੇ ਉੱਤੇ ਪਹਿਲੇ ਹੀ ਜ਼ਖਮ ਅਸੀਂ ਭਰ ਰਹੇ ਹਾਂ, ਉਹਨਾਂ ਨੂੰ ਇਹਨਾਂ ਨੇ ਅੱਜ ਆ ਕੇ ਖਰੀਦਿਆ ਹੈਗਾ। ਔਰ ਇਸ ਚੀਜ਼ ਦਾ ਸਾਨੂੰ ਦੁੱਖ ਹੈ ਕਿ ਇਹਨਾਂ ਨੇ ਸਿਵਾਏ ਸਾਨੂੰ ਇੱਕ ਨਸ਼ੇ ਵਾਲਾ punjab ਦੱਸਣ ਦੀ ਬਜਾਏ ਇਹਨਾਂ ਨੂੰ ਜੋ ਸਾਡਾ ਹਰਿਆਲੀ ਵਾਲਾ punjab, ਅਸੀਂ ਰੰਗਲਾ punjab ਬਣਾਉਣ ਜਾ ਰਹੇ ਹਾਂ, ਮਾਨ ਸਾਹਿਬ ਬਣਾਉਣ ਜਾ ਰਹੇ, ਸਾਡੇ ਸਾਰੀ ਟੀਮ ਬਣਾਉਣ ਜਾ ਰਹੀ ਹੈਗੀ ਆ, ਸਾਡੇ ਜਿਹਨੇ ਮਿਨਿਸਟਰਸ ਨੇ, ਐਮ ਐਲ ਏਜ਼ ਨੇ, ਦਿਨ ਰਾਤ ਅਸੀਂ ਆਪਣੇ punjab ਦੀ ਸੇਵਾ ਦੇ ਵਿੱਚ ਲੱਗੇ ਹੋਏ ਹਾਂ। ਤੇ ਇਹਨਾਂ ਨੂੰ ਅੱਜ ਦਿੱਲੀੋਂ ਆ ਕੇ ਐਮ ਪੀ 'ਚ ਉੱਠ ਕੇ ਆ ਕੇ ਇਹਨਾਂ ਨੂੰ punjab ਦੇ ਕਲਚਰ ਦਾ ਕੀ ਪਤਾ ਤੇ ਕੀ ਹੁੰਦਾ ਹੈ। ਅਸੀਂ ਲੋਕ ਆਪਣੇ ਪਿੰਡੇ ਤੇ ਅੱਤਵਾਦ ਹੰਢਾਇਆ, ਸਾਨੂੰ ਪੁੱਛੋ। ਨਸ਼ੇ ਦਾ ਦੌਰ ਅਸੀਂ ਹੰਢਾਇਆ, ਸਾਨੂੰ ਪੁੱਛੋ। ਅਸੀਂ ਕਿਹੜੇ ਕਿਹੜੇ ਦੌਰਾਂ ਚੋਂ ਨਹੀਂ ਨਿਕਲ ਰਹੇ। ਹੁਣ ਕਿਸਾਨੀਆਂ ਦੇ ਕਿਸਾਨਾਂ ਦੇ ਉੱਤੇ ਐਡਾ ਭਾਰੀ ਇਸ ਟਾਈਮ ਚੱਲ ਰਿਹਾ ਹੈਗਾ, ਉਹਨਾਂ ਦਾ ਅੰਦੋਲਨ ਭਾਰੀ ਚੱਲ ਰਿਹਾ, ਕੀ ਹਮਾਇਤ ਕਰ ਰਿਹਾ ਇਹ? ਇਹਨਾਂ ਕੋਲ ਉੱਥੇ ਜਾ ਕੇ ਕਿਸਾਨਾਂ ਦੇ ਵਿੱਚ ਬੈਠਣ। ਉੱਥੇ ਪਹਿਲਾਂ ਤਾਂ ਜੋ ਸਾਡੇ ਕਿਸਾਨ ਅੰਨਦਾਤਾ ਨੇ ਉਹਨਾਂ ਉਹਨਾਂ ਦਾ ਮਸਲਾ ਹੱਲ ਕਰਨ। ਜੇ ਕੱਲ੍ਹ ਨੂੰ ਸਾਡੇ ਡੱਲੇਵਾਲ ਸਾਹਿਬ ਨੂੰ ਖੁਦਾ ਨਾ ਖਾਸਤਾ ਕੁਛ ਹੋ ਜਾਂਦਾ ਇੱਕ ਉਸ ਇਨਸਾਨ ਨੂੰ, ਤਾਂ ਦੱਸੋ ਕਿੱਥੇ ਅਸੀਂ ਉਸ ਚੀਜ਼ ਉਸ ਐਸਾ ਜੀਵ ਦਾ ਖਮਿਆਜਾ ਇਹ ਲੋਕ ਭੁਗਤਣਗੇ। ਇਸ ਕਰਕੇ punjab ਨੂੰ ਇਹ ਤਬਾਹੀ ਦੇ ਦੌਰ ਤੇ ਲੈਣ ਵਾਸਤੇ ਕਿਤੇ ਕਿਤੇ ਆ ਕੇ ਬਹਿੰਦੇ। ਸੈਕਿੰਡ, ਜਿਹੜੀ ਬਾਰਡਰੋਂ ਪਾਰ ਦੀਆਂ ਗੱਲਾਂ ਕਰਦੇ ਆ, ਬਾਰਡਰੋਂ ਪਾਰ ਤਾਂ ਮੋਦੀ ਸਾਹਿਬ ਬਿਨਾਂ ਵੀਜ਼ੇ ਤੋਂ ਜਾ ਕੇ ਬਿਰਿਆਨੀ ਖਾ ਜਾਂਦੇ ਨੇ। ਉਦੋਂ ਇਹਨਾਂ ਨੂੰ ਪਾਕਿਸ ਉਦੋਂ ਪਾਕਿਸਤਾਨ ਬਾਰਡਰੋਂ ਪਾਰ ਇਹਨਾਂ ਨੂੰ ਪਤਾ ਨਹੀਂ ਲੱਗਦਾ ਬਾਹਰੋਂ ਨਸ਼ਾ ਆ ਰਿਹਾ। ਉਦੋਂ ਉਹਨਾਂ ਲੋਕਾਂ ਨਾਲ ਬਿਰਿਆਨੀ ਖਾ ਕੇ ਆ ਕੇ ਤੇ ਤੁਸੀਂ ਉਹਨਾਂ ਦੇ ਇੱਥੇ ਖਿਲਾਫ ਬੋਲਦੇ ਹੋ। ਪਹਿਲਾਂ ਤੁਸੀਂ ਜਾਂ ਤਾਂ ਉਹਨਾਂ ਦੇ ਨਮਕ ਦਾ ਦੇ ਦਿਓ, ਜਾਂ ਫਿਰ ਜਿਹੜਾ ਹਿੰਦੁਸਤਾਨ ਦੀ ਆਬੋ ਹਵਾ 'ਚ ਤੁਸੀਂ ਜੀ ਰਹੇ ਹੋ, ਜਿਹੜੇ ਹਿੰਦੁਸਤਾਨੀਆਂ ਨੇ ਤੁਹਾਨੂੰ ਐਡੇ ਉੱਚ ਪਦਵੀਆਂ ਤੇ ਪਹੁੰਚਾਇਆ, ਜਾਂ ਤੁਸੀਂ ਉਹਨਾਂ ਲਈ ਵਫਾਦਾਰੀ ਨਿਭਾ ਲਓ। ਮੇਰਾ ਤਾਂ ਸਿੱਧਾ ਸਵਾਲ ਇਹੀ ਹੈ ਨਾ।
ਸਾਡੀ ਇੱਕ ਛੱਬੀ ਜਨਵਰੀ ਦੀ ਝਾਕੀ ਨੂੰ ਲੈ ਕੇ ਉਹਨਾਂ ਨੇ ਸਵਾਲ ਕੀਤਾ ਹੋਇਆ ਸੀ ਕਿ ਇਸ ਵਾਰ ਜਿਹੜੀ ਪਰੇਡ ਆ ਉਹਦੇ ਵਿੱਚ punjab ਦੀ ਝਾਕੀ ਆਊਗੀ, ਕਿਉਂਕਿ ਪਿਛਲੀ ਵਾਰ ਸੂਬੇ ਦੀ ਸਰਕਾਰ ਨੇ punjab ਭਰ ਦੇ ਵਿੱਚ ਉਹਨੂੰ।
ਉਸ ਤੋਂ ਵੀ ਉਹ ਪੱਲਾ ਝਾੜਦੇ ਨਜ਼ਰ ਆਏ।
ਦੇਖੋ, ਪਿਛਲੀ ਵਾਰ ਸਾਡੇ ਨਾਲ ਇਹਨਾਂ ਨੇ ਮਤਈ ਮਾੜਾ ਸਲੂਕ ਕੀਤਾ, ਸਾਡੀ ਐਡੀ ਸੋਹਣੀ ਝਾਕੀਆਂ ਬਣਾਈਆਂ ਹੋਈਆਂ, ਹਾਰ ਕੇ ਅਸੀਂ ਅਸੀਂ ਆਪਣੇ ਜਦੋਂ ਨਹੀਂ ਸਾਨੂੰ ਉੱਥੇ ਮਿਲੇ, ਅਸੀਂ ਆਪਣੇ ਮਹੱਲੇ ਮਹੱਲੇ ਗਲੀ ਗਲੀ ਚੋਂ ਝਾਕੀਆਂ ਕੱਢੀਆਂ, ਲੋਕਾਂ ਨੇ ਉਹਨਾਂ ਦਾ welcome ਕੀਤਾ।
ਸ਼ਹੀਦਾਂ ਦੇ ਸਮਾਰਕ ਸੀ ਉਹਨਾਂ ਦੇ ਵਿੱਚ, ਸ਼ਹੀਦਾਂ ਦੇ, ਭਗਤ ਸਿੰਘ ਦੇ, ਰਾਜਗੁਰੂ ਦੇ, ਗਾਂਧੀ ਸਾਹਿਬ ਦੇ, ਸਭ ਦੇ ਅਸੀਂ ਮਤਲਬ ਸਮਾਰਕ ਬਣਾ ਕੇ ਨਾਲ ਆਪਣੇ ਆਪਣਾ ਕਲਚਰ ਜੋ ਸਾਡਾ ਅਮੀਰ ਵਿਰਸਾ punjab ਦਾ, ਅਸੀਂ ਉਹਨੂੰ ਲੋਕਾਂ ਤੱਕ ਜਾਗਰੂਕ ਕਰਨ ਲਈ ਪੂਰੇ ਹਿੰਦੁਸਤਾਨ 'ਚ ਕਰਨ ਵਾਸਤੇ ਅਸੀਂ ਛੱਬੀ ਜਨਵਰੀ 'ਚ ਭੇਜਿਆ ਸੀ। ਪਰ ਇਹਨਾਂ ਨੇ ਸਾਡੀ ਉਹ ਜਿਹੜੀ ਝਾਕੀ ਉਦੋਂ ਰਿਜੈਕਟ ਕੀਤੀ ਆ ਤੇ ਹੁਣ ਵੀ ਸਾਨੂੰ ਖਦਸ਼ਾ ਕਿ ਕਿਤੇ ਨਾ ਕਿਤੇ ਕਿ ਸਾਡੇ ਨਾਲ ਇਹ ਸ਼ਰਾਰਤ ਦੁਬਾਰਾ ਤੋਂ ਹੋ ਸਕਦੀ ਹੈ। ਜੇ ਸ਼ਰਾਰਤ ਹੋਈ ਤਾਂ ਸਿੱਧੀ ਇਹਨਾਂ ਦੀ ਇਹ ਇੱਕ ਮਿਲੀ ਭਗਤ ਹੋਊਗੀ ਕਿ punjab ਦੇ ਲੋਕਾਂ ਨੂੰ ਅਸੀਂ ਮਤਈ ਮਾਲ ਵਾਲਾ ਸਲੂਕ ਪਹਿਲਾਂ ਵੀ ਦਿੰਦੇ ਆ ਰਹੇ ਹਾਂ ਤੇ ਅੱਗੋਂ ਵੀ ਦੇਵਾਂਗੇ।